ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਕਛਹਿਰੇ ਦੀ ਕਟਿੰਗ ਤੇ ਸਟਿਚਿੰਗ ਦੱਸਾਂਗੇ। ਜਿਹੜੇ ਮੇਰੀਆਂ ਭੈਣਾਂ ਕਛਹਿਰੇ ਦੀ ਕਟਿੰਗ ਤੇ ਸਟਿਚਿੰਗ ਸਿੱਖਣਾ ਚਾਹੁੰਦੀਆਂ ਨੇ ਤਾਂ ਉਹ ਬਲੌਗ ਨੂੰ ਜ਼ਰੂਰ ਦੇਖਣ। ਸਭ ਤੋਂ ਪਹਿਲਾਂ ਤਾਂ ਜੀ ਅਸੀਂ ਤੁਹਾਨੂੰ ਨਾਪ ਲੈਣਾ ਦੱਸਦੇ ਹਾਂ। ਆਪਾਂ ਇਹ ਕਛਹਿਰੇ ਨੂੰ ਸਿੱਧਾ ਕਰ ਲਿਆ। ਉਸ ਤੋਂ ਬਾਅਦ ਹੀ ਪਹਿਲਾਂ ਉਹਦਾ ਘੇਰਾ ਨਾਪ ਲਾਂਗੇ। ਇਹਦਾ ਘੇਰਾ ਤੇਤੀ ਇੰਚ ਹੈ ਤੇ ਲੰਬਾਈ ਇਹਦੀ ਗਿਆਰਾਂ ਇੰਚ ਹੈ ਜੀ। ਇਹ ਕਛਹਿਰਾ ਹੀ ਹੈ, ਜਿਹੜੀ ਇਹਦੀ ਲੰਬਾਈ ਹੈ ਜੀ ਇਹ ਪੰਜ ਇੰਚ ਵੱਧ ਰੱਖੀ ਜਾਂਦੀ ਹੈ ਅਤੇ ਜਿਹੜਾ ਇਹਦਾ ਘੇਰਾ ਹੈ ਜੀ ਇਹ ਦੋ ਇੰਚ ਘੱਟ ਰੱਖਿਆ ਜਾਂਦਾ ਹੈ ਜੀ। ਇਹਦਾ ਘੇਰਾ ਜੇ ਤੇਤੀ ਤਿਆਰ ਆ ਤਾਂ ਇਕੱਤੀ ਇੰਚ ਰੱਖਿਆ ਜਾਊ, ਲੰਬਾਈ ਇਹਦੀ ਪੰਜ ਇੰਚ ਵੱਧ ਰੱਖੀ ਜਾਂਦੀ ਹੈ। ਜਦੋਂ ਇਹਨੂੰ ਆਪਾਂ ਰੇਬ ਕਰਕੇ ਕੱਟਦੇ ਹਾਂ, ਜਿਹੜੀ ਇਹਦੀ ਲੰਬਾਈ ਆ ਉਹ ਘੱਟ ਜਾਂਦੀ ਹੈ ਤੇ ਜਿਹੜਾ ਇਹਦਾ ਘੇਰਾ ਹੈ ਉਹ ਵੱਧ ਜਾਂਦਾ। ਆਓ ਤੁਹਾਨੂੰ ਹੁਣ ਕੱਟ ਕੇ ਦਿਖਾਉਣੇ ਆ। ਇਹ ਕਛਹਿਰੇ ਨੂੰ ਜੇ ਆਪਾਂ ਕੰਨੀ ਲੋਟ ਵੀ ਕੱਟ ਸਕਦੇ ਹਾਂ, ਪਣੇ ਵਾਰ ਵੀ ਕੱਟ ਸਕਦੇ ਹਾਂ। ਇਹ ਰੇਬ ਹੁੰਦਾ, ਇਹਦੇ ਕੋਈ ਉਹ ਨਹੀਂ, ਫਰਕ ਨਹੀਂ ਪੈਂਦਾ ਇਹਨੂੰ ਵੀ ਇਹਨੂੰ ਆਪਾਂ ਐਵੇਂ ਨੂੰ ਕੱਟੀਏ ਜਾਂ ਦੂਸਰੇ ਲੋਟ ਕੱਟੀਏ। ਇਸ ਤਰ੍ਹਾਂ ਵੀ ਕੱਟ ਸਕਦੇ ਹਾਂ ਤੇ ਇਹਨੂੰ ਇਸ ਤਰ੍ਹਾਂ ਵੀ ਕੱਟ ਸਕਦੇ ਹਾਂ। ਉਹਦੀ ਗਿਆਰਾਂ ਇੰਚ ਲੰਬਾਈ ਸੀ, ਇਹਦੀ ਆਪਾਂ ਸੋਲਾਂ ਇੰਚ ਰੱਖਾਂਗੇ। ਉਹਦਾ ਘੇਰਾ ਤੀ ਜੀ ਤੇਤੀ ਇੰਚ, ਇਹਦਾ ਘੇਰਾ ਆਪਾਂ ਇਕੱਤੀ ਇੰਚ ਤੇ ਨਿਸ਼ਾਨੀ ਲਾ ਕੇ ਜੀ ਫਿਰ ਤੁਸੀਂ ਇਹਨੂੰ ਟੇਢਾ ਮਿਣ ਕੇ ਦੇਖ ਲਿਓ। ਆ ਦੇਖੋ, ਇਕੱਤੀ ਦੇ ਨਿਸ਼ਾਨੀ ਲਾਈਏ, ਸਾਢੇ ਚੌਂਤੀ ਆ ਰਿਹਾ ਹੈਗਾ, ਆਪਾਂ ਨੂੰ ਤੇਤੀ ਚਾਹੀਦਾ, ਕੁਝ ਸਲਾਈਆਂ ਚ ਆ ਜਾਊਗਾ।
ਬਸ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹ ਕਟਿੰਗ ਹੋ ਗਈ ਜੀ। ਹੁਣ ਇਹਦਾ ਪਹਿਲਾ ਬੁੱਗ ਬਣੂਗਾ, ਜਿਹਨੂੰ ਕਈ ਥੈਲਾ ਵੀ ਕਹਿ ਦਿੰਦੇ ਨੇਗੇ। ਉਸ ਤੋਂ ਬਾਅਦ ਅੱਧੀ ਕਟਿੰਗ ਇਹਦੀ ਬਾਅਦ ਚ ਹੋਊਗੀ। ਚਲੋ ਇਹਦੇ ਹੀ ਇਸ ਤਰ੍ਹਾਂ ਪਹਿਲਾਂ ਜਦੋਂ ਇਹ ਐਵੇਂ ਪਿਆ, ਇਹਦੇ ਇੱਧਰ ਇੱਕ ਤਾਂ ਕੱਟ ਲਾ ਲੈਣਾ, ਇੱਕ ਟੱਕ ਇੱਧਰ ਲਾ ਲੈਣਾ ਜੀ। ਪਹਿਲਾਂ ਇਹਦੀ ਜਿਹੜੀ ਆ ਲੰਮੀ ਸਿਲਾਈ ਹੈ ਇਹ ਵੱਜੂਗੀ, ਫਿਰ ਇਹਨਾਂ ਨੂੰ ਇਹ ਸਿਲਾਈ ਨੂੰ ਸੈਂਟਰ 'ਚ ਕਰਕੇ ਫਿਰ ਸਾਈਡਾਂ ਵਾਲੀਆਂ ਸਿਲਾਈਆਂ ਵੱਜਣਗੀਆਂ। ਆਓ ਤੁਹਾਨੂੰ ਦੱਸਦੀ ਹਾਂ। ਹਾਂਜੀ, ਪਹਿਲੀ ਇਹਦੀ ਆ ਜਿਹੜੀ ਲੰਮੀ ਸਿਲਾਈ ਹੈ ਇਹ ਵੱਜੂਗੀ, ਫਿਰ ਜਿਹੜੇ ਆਪਾਂ ਆਹ ਟੱਕ ਲਾਏ ਸੀ ਨਿਸ਼ਾਨ, ਇਹਨੂੰ ਨਾ ਵਿਚਾਲੇ ਇਸ ਤਰ੍ਹਾਂ ਇਹਨੂੰ ਆਪਾਂ ਨੇ ਐ ਘੁਮਾਉਣਾ ਆ। ਵਿਚਾਲੇ ਨਿਸ਼ਾਨ ਦੇ ਉੱਤੇ ਜਿਹੜੀ ਆਪਣੇ ਸਿਲਾਈ ਲਾਈ ਹੈ ਇਹ ਇਹ ਐਵੇਂ ਇਹਦੇ ਸੈਂਟਰ 'ਚ ਆਊਗੀ। ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਸਾਈਡ ਵਾਲੀਆਂ ਸਿਉਣਾ ਨੇ ਲਾ ਦੇਣੀਆਂ ਨੇ। ਇਸ ਤਰ੍ਹਾਂ ਹੀ ਆਪਾਂ ਇੱਧਰ ਸਿਲਾਈ ਲਾਉਣੀ ਹੈ, ਇਹਨੂੰ ਨਿਸ਼ਾਨ ਨੂੰ ਬਿਲਕੁਲ ਸੈਂਟਰ 'ਚ ਲੈ ਕੇ। ਆਹ ਬਣ ਕੇ ਤਿਆਰ ਹੋ ਗਿਆ ਜੀ। ਥੈਲਾ ਕਹਿੰਦੇ ਜਾਂ ਇਹਨੂੰ ਬੁੱਗ ਕਹਿੰਦੇ ਆ, ਅਸੀਂ ਤਾਂ ਬੁੱਗ ਕਹਿੰਦੇ ਹੁੰਦੇ ਆ ਵੀ ਬੁੱਗ ਬਣ ਗਿਆ। ਫਿਰ ਜਿਹੜਾ ਸਿਉਣ ਵਾਲਾ ਪਾਸਾ ਉੱਪਰ ਰੱਖ ਕੇ ਇੱਧਰਲੇ ਕਿਨਾਰੇ ਤੋਂ ਇੱਧਰਲੇ ਕਿਨਾਰੇ ਤੱਕ ਲਾਈਨ ਲਾ ਕੇ ਇਹਨੂੰ ਕੱਟਿਆ ਜਾਊ। ਆਹ ਦੇਖਿਓ ਜੀ, ਹੁਣ ਤੁਸੀਂ ਹੁਣ ਕੱਟ ਕੇ ਦਿਖਾਉਣਾ ਹੈਗਾ। ਐਵੇਂ ਉੱਪਰ ਲਿਖਤ ਹੈ ਥੋੜੀ, ਇਹ ਐਂ ਕੱਟ ਲਵੇ, ਫਿਰ ਇਹਨੂੰ ਕੈਂਚੀ ਪਾ ਕੇ ਇਸ ਤੋਂ ਬਾਅਦ ਇਹਨੂੰ ਐਵੇਂ ਕੱਟ ਲਵੇ। ਜਿਹੜੇ ਆ ਖੂੰਜੇ ਨੇ ਇਹਨਾਂ ਨੂੰ ਫੜ ਲਏ।
ਇਹਦੀ ਆਪਣੀ ਜਿਹੜੀ ਕਛਹਿਰੇ ਦੀ ਕਟਿੰਗ ਹੈ ਉਹ ਹੋ ਗਈ। ਦੇਖੋ ਹੁਣ ਆਪਾਂ ਇਹਦੀ ਲੰਬਾਈ ਰੱਖੀ ਸੀ ਜੀ ਸੋਲਾਂ ਇੰਚ, ਇਹ ਚੌਦਾਂ ਤਿਆਰ ਹੈ, ਦੋ ਇੰਚ ਘਟ ਗਈ। ਤੇ ਇਹਦਾ ਘੇਰ ਆਪਾਂ ਰੱਖਿਆ ਸੀ ਇਕੱਤੀ ਇੰਚ, ਇਹ ਹੋ ਗਿਆ ਤੇਤੀ ਇੰਚ। ਇਹ ਜਿਹੜੀ ਇਹਦੀ ਲੰਬਾਈ ਘਟੀ ਉਹ ਘੇਰ ਦੇ ਵਿੱਚ ਆ ਗਈ, ਇਹਦਾ ਘੇਰ ਦੋ ਇੰਚ ਵੱਧ ਗਿਆ। ਕਿਸੇ ਦਾ ਵੀ ਨਾਪ ਲੈਣਾ ਹੋਵੇ, ਕਿਸੇ ਦਾ ਵੀ ਕਛਹਿਰਾ ਕੱਟਣਾ ਹੋਵੇ, ਤੁਸੀਂ ਉਹਦੀ ਲੰਬਾਈ ਮਿਣ ਕੇ ਕਛਹਿਰੇ ਦੀ ਜਿੰਨੀ ਤਿਆਰ ਹੈ ਤੇ ਉਹਦਾ ਘੇਰ ਮਿਣ ਕੇ, ਲੰਬਾਈ ਹੈ ਪੰਜ ਇੰਚ ਵੱਧ ਰੱਖਿਓ, ਘੇਰ ਜਿੰਨਾ ਤਿਆਰ ਹੈ ਉਹਦੋਂ ਦੋ ਇੰਚ ਘਟਾ ਦਿਓ। ਜਦੋਂ ਤੁਸੀਂ ਉਹਦਾ ਬਣ ਕੇ ਥੈਲਾ ਤਿਆਰ ਹੋ ਜੂ, ਉਦੋਂ ਬਾਅਦ ਉਹਨੂੰ ਨਾਪ ਲਿਓ, ਬਿਲਕੁਲ ਸਹੀ ਆਊਗਾ। ਹੁਣ ਆਪਾਂ ਇਹਦੀ ਮੂਹਰੀਆਂ ਦੀ ਕਟਿੰਗ ਕਰਦੇ ਹਾਂ। ਪਹਿਲਾਂ ਇੱਥੋਂ ਆਪਾਂ ਹੀ ਇੱਕ ਇੰਚ ਦਾ ਕੱਟ ਲਾ ਦਾਂਗੇ, ਕਿਉਂਕਿ ਇੱਥੇ ਆਪਾਂ ਨੇਫਾ ਬਣਾਵਾਂਗੇ ਚਿੜੀ ਬਣਾ ਕੇ। ਤੇ ਹੁਣ ਜੀ ਆਪਣੀ ਜਿੰਨੀ ਮੂਹਰੀ ਹੈ ਕਛਹਿਰੇ ਦੀ ਮੂਹਰੀ ਨਾਪ ਕੇ ਇਸ ਤਰ੍ਹਾਂ ਕਛਹਿਰੇ ਦੀ ਮੂਹਰੀ ਨਾਪ ਕੇ ਜਿੰਨੀ ਇਹਦੀ ਮੂਹਰੀ ਆਪਾਂ ਉਨੇ ਤੇ ਨਿਸ਼ਾਨ ਲਾ ਲਾਂਗੇ। ਇਹਦੀ ਮੂਹਰੀ ਹੈ ਜਿਹੜੀ ਇਹ ਸਾਢੇ ਬਾਰਾਂ ਪੌਣੇ ਕੁ ਤੇਰਾਂ ਤਿਆਰ ਹੈ, ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਆਪਾਂ ਸਾਢੇ ਬਾਰਾਂ, ਉਸ ਤੋਂ ਬਾਅਦ ਇਹ ਵੀ ਇਸ ਤਰ੍ਹਾਂ ਇਹ ਥੋੜਾ ਜਿਹਾ ਪਹਿਲਾਂ ਐਵੇਂ ਉਰੋਂ ਕੱਟ ਕੇ ਫਿਰ ਇਹਦੇ ਕੈਂਚੀ ਪਾ ਕੇ ਵਿੱਚ। ਚਲੋ ਹੁਣ ਆਪਾਂ ਤੁਹਾਨੂੰ ਜਿਹੜਾ ਕਛਹਿਰਾ ਹੈ ਇਹ ਸਿਲਾਈ ਕਰਕੇ ਦਿਖਾਉਣੇ ਆ। ਇਹਦੇ ਦੋ ਤਰ੍ਹਾਂ ਦਾ ਜੀ, ਇਹ ਤੇ ਮੂਹਰੀਆਂ ਦੋ ਤਰ੍ਹਾਂ ਦੀਆਂ ਲੱਗਦੀਆਂ ਨੇ। ਜਿਹੜੀ ਤਾਂ ਆਪਣੀਆਂ ਬੀਬੀਆਂ ਭੈਣਾਂ ਨੇ, ਲੇਡੀਜ਼ ਨੇਗੀਆਂ, ਉਹ ਤਾਂ ਥੋੜੀ ਜਿਹੀ ਇਹਦੀ ਜਿਹੜੀ ਮੂਹਰੀ ਹੈ ਉਹ ਥੋੜੀ ਜਿਹੀ ਘੱਟੀ, ਮਤਲਬ ਕਿ ਛੋਟੀ ਲਵਾ ਕੇ ਰਾਜੀ ਨੇ, ਕਿਉਂਕਿ ਵੀ ਚੁੱਭਦੀ ਰਹਿੰਦੀ ਹੈ। ਲੇਕਿਨ ਜਿਹੜਾ ਇਹਦਾ ਅਸਲੀ ਕਛਹਿਰਾ ਹੁੰਦਾ ਹੈਗਾ, ਜਿਹੜੇ ਆਪਣੇ ਸਿੱਖ ਨੇਗੇ ਵਧੀਆ ਹੈ ਨਾ ਕੱਲਾ ਕਛਹਿਰਾ ਪਹਿਨਦੇ ਨੇ, ਜਿਹੜੀ ਉਹਨਾਂ ਦੀ ਮੂਹਰੀ ਹੈ ਉਹ ਅਲੱਗ ਤਰ੍ਹਾਂ ਦੀ ਤਿਆਰ ਹੁੰਦੀ ਹੈ। ਤੇ ਆਪਾਂ ਤੁਹਾਨੂੰ ਅੱਜ ਜਿਵੇਂ ਇਹ ਆਪਣਾ ਕਛਹਿਰਾ ਜਿਹੜਾ ਮੇਰੀ ਭੈਣ ਦਾ, ਮੈਂ ਤੁਹਾਨੂੰ ਅੱਜ ਇਹਦੀ ਮੂਹਰੀ ਲਾ ਕੇ ਦੱਸੂੰਗੀ। ਜੇ ਤੁਹਾਨੂੰ ਤੁਹਾਨੂੰ ਉਹਨਾਂ ਦੀ ਮੂਹਰੀ ਹੈ ਜਿਹੜੀ ਦੂਸਰੇ ਕਛਹਿਰੇ ਦੀ, ਪੁੱਛਣੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ, ਫਿਰ ਤੁਹਾਨੂੰ ਮੈਂ ਇੱਕ ਦਿਨ ਉਹਨਾਂ ਦੀ ਜਿਹੜੀ ਮੂਹਰੀ ਹੈ ਲਾ ਕੇ ਉਹਦੀ ਵੀਡੀਓ ਬਣਾ ਕੇ ਸ਼ੇਅਰ ਕਰੂੰਗੀ। ਹੁਣ ਆਪਾਂ ਇਹ ਮੂਹਰੀ ਦਾ ਕੱਪੜਾ ਕੱਟਦੇ ਹਾਂ। ਇੱਕ ਮੂਹਰੀ ਦਾ ਕੱਪੜਾ ਦੋ ਇੰਚ, ਦੋ ਦੂਜੀ ਦਾ, ਆਪਾਂ ਚਾਰ ਇੰਚ ਕੱਪੜਾ ਕੱਟਾਂਗੇ। ਇਹ ਦੋਵੇਂ ਮੂਹਰੀਆਂ ਦਾ ਕੱਪੜਾ ਹੀ, ਜਿਵੇਂ ਆਪਣੀ ਸਾਢੇ ਬਾਰਾਂ ਇੰਚ ਮੂਹਰੀ ਦੀ ਕਟਿੰਗ ਕਰੀ ਤੀ ਆਪਾਂ, ਇਹ ਪੰਦਰਾਂ ਕੁ ਇੰਚ ਹੈ ਬਸ। ਇੰਨਾ ਕੁ ਕੱਪੜਾ ਆਪਾਂ ਨੇ ਐਕਸਟਰਾ ਕੱਟ ਲੈਣਾ ਬਸ। ਹੁਣ ਤੁਹਾਨੂੰ ਇਹ ਮੂਹਰੀ ਲਾਉਣੀ ਦੱਸਦੇ ਹਾਂ। ਹੁਣ ਇਹ ਆਪਾਂ ਇਹਦੀ ਚਿੜੀ ਬਣਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਦੋਏ ਚਿੜੀਆਂ ਨੇ ਜਿਹੜੀਆਂ ਰੈਡੀ ਕਰ ਲਾਂਗੇ ਪਹਿਲਾਂ। ਕਦੇ ਵੀ ਇਹ ਜਦੋਂ ਸਿਲਾਈ ਕਰੋ, ਜਿਹੜੀ ਧਾਗੇ ਦੀ ਫਿਨਿਸ਼ਿੰਗ ਹੈ ਇਹ ਨਾਲ ਹੁੰਦੇ ਕਰਨੀ ਚਾਹੀਦੀ ਹੈ। ਮੇਰੀ ਤਾਂ ਆਦਤ ਬਣੀ ਹੋਈ ਹੈ। ਆਪਣੇ ਦੋਨੇ ਜਿਹੜੇ ਚਿੜੀਆਂ ਨੇ ਬਣ ਕੇ ਰੈਡੀ ਹੋ ਗਈਆਂ। ਦੇਖੋ, ਹੁਣ ਆਪਾਂ ਇਹਦਾ ਨੇਫਾ ਮਾਰਾਂਗੇ ਬਸ ਇਹ ਇਸ ਤਰ੍ਹਾਂ। ਹੁਣ ਜਿੰਨਾ ਇਹ ਤਿਆਰ ਰੱਖਣਾ ਜੀ ਆਪਾਂ ਨੇ ਕਛਹਿਰਾ, ਇੱਕ ਵਾਰ ਗੇਟ ਦੀ ਕਾਹਤੋਂ ਚੀਂ ਚੀਂ ਕਰੀ ਜਾਂਦੇ ਹੋਗੇ। ਇਹ ਮੈਂ ਜਿਹੜਾ ਕਛਹਿਰਾ ਹੀ ਇਹ ਸਾਢੇ ਦਸ ਇੰਚ ਤਿਆਰ ਰੱਖਣਾ। ਮੈਂ ਗਿਆਰਾਂ ਇੰਚ ਤੱਕ ਇਹਦਾ ਜਿਹੜਾ ਨੇਫਾ ਫੋਲਡ ਕਰੂੰਗੀ, ਅੱਧਾ ਇੰਚ ਸਿਲਾਈ ਦਾ ਨੀਚੇ ਮੂਹਰੀ ਜਾ ਦੂ। ਬਸ ਹੁਣ ਮੇਰਾ ਇਹ ਜਿਹੜਾ ਡੇਢ ਇੰਚ ਦਾ ਨੇਫਾ ਜਿਹੜਾ ਮੈਨੇ ਮਾਰਨਾ। ਜਦੋਂ ਆਪਾਂ ਉਹ ਨੇਫਾ ਮਾਰਨਾ ਸਟਾਰਟ ਕਰਦੇ ਹਾਂ, ਇੱਕ ਵਾਰ ਉਹ ਆਪਾਂ ਮਿਣ ਲਾਂਗੇ। ਹੁਣ ਜਿੰਨੇ ਇੰਚ ਦੀ ਆਪਾਂ ਮੂਹਰੀ ਦੀ ਕਟਾਈ ਕਰੀ ਤੀ ਸਾਢੇ ਬਾਰਾਂ ਇੰਚ, ਤੇ ਇਹ ਨਿਸ਼ਾਨੀ ਲਾ ਲਓ ਆ ਮੂਹਰੀ ਦੀ ਜਿਹੜੀ ਕੱਟੀ ਹੋਈ ਮੂਹਰੀ ਹੈ।
ਕਛਹਿਰੇ ਦਾ ਸਿੱਧਾ ਪਾਸਾ ਰੱਖ ਕੇ ਵਿੱਚ ਪਾ ਕੇ ਮਸ਼ੀਨ ਦੇ ਕਛਹਿਰਾ, ਜਿਹੜੀ ਆਪਾਂ ਨੇ ਨਿਸ਼ਾਨੀ ਲਾਈ ਤੀ ਸਾਢੇ ਬਾਰਾਂ ਇੰਚ ਦੀ, ਉਹਨੂੰ ਜਿਹੜਾ ਆਪਣੇ ਇੱਥੋਂ ਇਹ ਐਵੇਂ ਰੱਖਣਾ ਜੀ ਇਸ ਤਰ੍ਹਾਂ। ਇੱਥੋਂ ਆਪਾਂ ਨੇ ਇੱਕ ਪੈਰ ਦੀ ਜਿੱਥੋਂ ਤੱਕ ਆਪਣੀ ਕਟਿੰਗ ਹੋਈ ਹੋਈ ਹੈ, ਇੱਥੋਂ ਆਪਾਂ ਨੇ ਇੱਕ ਪੈਰ ਦੀ ਸਿਲਾਈ ਹੈ ਜਿਹੜੀ ਸ਼ੁਰੂ ਕਰਨੀ ਹੈ। ਹੁਣ ਆਪਾਂ ਨੇ ਇਸ ਤਰ੍ਹਾਂ ਜੀ ਉਲਟਾ ਸਾਈਡ ਲੈ ਕੇ ਇੱਥੇ ਟੱਕ ਲਾਉਣਾ ਬਸ। ਹੁਣ ਆਪਾਂ ਨੇ ਇਹਦੇ ਵਿਚਲਾ ਪਾਸਾ ਕਰਕੇ ਅੰਦਰ ਨੂੰ ਫੋਲਡ ਕਰਨਾ ਇਹਨੂੰ ਮੂਹਰੀ ਨੂੰ ਆਪਾਂ ਨੇ। ਹਾਂਜੀ, ਇਹ ਜਿਹੜਾ ਕਛਹਿਰਾ ਹੈ ਬਣ ਕੇ ਤਿਆਰ ਹੋ ਗਿਆ। ਦੱਸਿਓ ਸਾਨੂੰ ਤੁਹਾਨੂੰ ਸਾਡੀ ਜਿਹੜੀ ਇਹ ਸਟਿਚਿੰਗ ਹੈ ਕਿਸ ਤਰ੍ਹਾਂ ਲੱਗੀ, ਕਟਿੰਗ। ਇਹ ਬਿਲਕੁਲ ਆਸਾਨ ਤਰੀਕਾ ਹੈਗਾ ਕਛਹਿਰੇ ਦੀ ਕਟਿੰਗ ਤੇ ਸਟਿਚਿੰਗ ਦਾ। ਜੇ ਤੁਸੀਂ ਹੋਰ ਵੀ ਕਿਸੇ ਚੀਜ਼ ਦੀ ਕਟਿੰਗ ਜਾਂ ਸਟਿਚਿੰਗ ਬਾਰੇ ਜਾਣ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਸੀਂ ਤੁਹਾਨੂੰ ਉਸੇ ਚੀਜ਼ ਦੀ ਵੀਡੀਓ ਬਣਾ ਕੇ ਫਿਰ ਆਪਣੇ ਬਲੌਗ ਰਾਹੀਂ ਦੱਸਾਂਗੇ। ਹੋਰ ਹੀ ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਉਹ ਵੀ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।